ਹਾਂ ਰੋਕੋ। ਆਹ ਸਾਹਮਣੇ ਕਹਿੰਦੇ ਦੀਪ ਦਬੁਰਜੀ ਵਾਲਾ ਕਬੱਡੀ ਪਾ ਰਿਹਾ, ਅੱਜ ਰੰਗਾਂ ਵਿੱਚ ਆਇਆ ਫਿਰਦਾ। ਪਰੇ, ਪਰੇ, ਪਰੇ। ਆ ਬੱਲੇ ਬੱਲੇ, ਆ ਦੀਪ ਭੱਜੂ, ਦੀਪ ਭੱਜੂ, ਦੀਪ ਭੱਜੂ, ਪਰ, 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 ਭੈਣੀ, ਭੈਣੀ, ਭੈਣੀ। ਆ ਖਾਨ ਲੱਗ ਗਈ ਜਾਨ, ਘੜੀ ਦੀਆਂ ਸੂਈਆਂ ਟਿਕ, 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 ਟਿਕ।
ਹਾਏ ਓ ਮੇਰੇ ਰੱਬਾ। ਆ ਵਾਲਾ ਨਹੀਂ, ਇਹ ਨੌਜਵਾਨ
ਤੋਂ ਵੀ ਲਾਈਵ ਆਨੰਦ ਮਾਣਦੇ ਆ, ਉਹਨਾਂ ਦਾ ਵੀ ਵੱਡੇ ਪੱਧਰ ਤੇ ਧੰਨਵਾਦ ਹੈ। ਇਹ ਜੀਵਨ ਹੈ ਚੰਬੇ ਘੜਕੇ ਪਿੰਡ ਵਾਲਾ ਮੇਰੇ ਮਿੱਤਰੋ, ਕਰਾਊ ਬਹਿ ਜਾ, ਬਹਿ ਜਾ ਕਬੱਡੀ ਦੇ ਮੈਦਾਨ ਤੇ ਏਕਮ। ਸਵਾਦ ਹੈ ਮੇਰੇ ਮਿੱਤਰੋ, ਏਕਮ ਤੇ ਗੋਪੀ ਦੀ ਐਂਟਰੀ ਉੱਤੇ ਲੋਕ ਵਜਾਉਂਦੇ ਤਾੜੀ।
ਖੇਡ ਕਬੱਡੀ ਦਾ ਵੱਡਾ ਸਟਾਰ, ਐਕਸ਼ਨਾਂ ਦੀ ਮਸ਼ੀਨ ਦੀਪ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਅੜੋ ਤੜੀ ਪੈਂਦੇ ਜਦੋਂ ਪੇਚੇ ਸੋਹਣਿਆ, ਓਏ ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀ 21ਆਂ ਦੀ 31 ਮੋੜਦਾ, ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋਰਡ ਦਾ।
ਇਹ ਆ ਚੱਕ, ਆ ਚੱਕ, ਆ ਚੱਕ, ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ, ਕਹਿੰਦੇ ਗੱਗੀ, ਗੱਗੀ ਤੇ ਦਬੁਰਜੀ ਵਾਲਾ ਮੇਲਾ ਗੂੰਜਦਾ, ਮੇਲਾ ਗੂੰਜਦਾ, ਬੈਠੇ ਰਹੋ। ਤਾੜਾ, ਤਾੜਾ, ਤਾੜਾ।
ਦਬੁਰਜੀ ਵਾਲਿਆ ਕਈ ਵਾਰੀ ਹਾਸੀਆਂ ਖੇਡੀ ਦਾ ਦਰਾਜਕਿਆਂ ਦੇ ਵਿੱਚ ਸਾਹਲ ਭਿੜਦੇ ਆ। ਆਹ ਕੋਠੇ ਜਿੱਡਾ ਮੱਲ ਹੈ। ਅੱਜ ਇਹ ਮਾੜੀ ਮੇਘੇ ਵਾਲੇ ਦਾ ਤਰਾਸ਼ਿਆ ਹੋਇਆ ਕਬੱਡੀ ਖਿਡਾਰੀ ਕਾਕਾ ਮਾੜੀ ਮੇਘੇ ਵਾਲਾ ਕਬੱਡੀ ਪਾ ਰਿਹਾ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ ਭਰਾ ਬਣ ਕੇ। ਇਧਰਲੇ ਬੰਨੇ ਕਹਿੰਦੇ ਭੈਣੀ ਵਾਲਾ ਖਾਨ ਲੱਗੀ ਪਈ ਜਾਨ। ਆਹ ਨਹੀਂ ਰੀਸਾਂ, ਮਹਾਂਪੁਰਸ਼ਾਂ ਦਾ ਵੱਡਾ ਧੰਨਵਾਦ। ਸਿੰਘ ਸਾਹਿਬਾਨ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲਿਆਂ ਦਾ, ਬਾਬਾ ਬਲਕਾਰ ਸਿੰਘ 1000 ਰੁਪਈਆ ਦੀਪ ਦੀ ਰੇਡ ਦਾ ਹੋਊਗਾ। ਸਾਡਾ ਬੱਬੂ ਯੂਕੇ ਦੇ ਨਾਲ ਬਿੱਟੂ, ਸਾਡਾ ਆਸਟ੍ਰੇਲੀਆ ਭਰਾ, ਉਧਰ ਗੁਰਮੀਤ ਸਿੰਗਾਪੁਰੀਆ, ਬਲਵਿੰਦਰ ਕੈਨੇਡਾ, ਸਾਰਿਆਂ ਦਾ ਧੰਨਵਾਦ। ਯਾਰ ਸਾਡਾ ਭਰਾ, ਵੱਡੇ ਪੱਧਰ ਤੇ ਵੱਡਾ ਧੰਨਵਾਦ। ਸਾਡੇ ਸੁਖਦੇਵ ਸਿੰਘ ਜੀ ਸਰਪੰਚ, ਬਹੁਤ ਵੱਡਾ ਪਿਆਰ। ਦੀਪ ਤੇ ਚੱਕ ਦੇ ਸਿਰੇ ਵਾਲਾ, ਮਿੱਠੂ ਦਾ ਚੇਲਾ, ਮਿੱਠੂ ਦਾ ਚੇਲਾ ਬਣਾ ਦੂੰ ਮੇਲਾ। ਇੱਕ ਪਾਸੇ ਦੀਪ, ਇੱਕ ਪਾਸੇ ਗੱਗੀ। ਓਏ ਹੋਏ ਹੋਏ ਹੋਏ, ਓ ਬੱਲੇ ਬੱਲੇ, ਆ ਬੱਲੇ ਬੱਲੇ ਬੱਲੇ।
ਵੱਜ ਗਏ ਹੂਟਰ।
ਰਾਣਿਆ।
ਹਾਂ।